ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਅੱਜ ਸਵੇਰੇ ਉੱਠ ਕੇ ਪਹਿਲਾਂ ਗੁਰਬਾਣੀ ਸੁਣੀ, ਫਿਰ ਘਰ ਵਾਲੀ ਨੇ ਕਰਾਇਆ ਕੰਮ ਤੇ ਦਵਾ ਸੱਟ ਰੋਟੀ ਕਰਾਈ ਪੈਕ। ਤੇ ਆਪਾਂ ਸੀਗੇ ਥੋੜ੍ਹੇ ਜਿਹੇ ਲੇਟ ਅੱਜ, ਕਹਿੰਦੇ ਅੱਜ ਲੇਟ ਹੋ ਗਏ ਮਿੱਤਰੋ। ਚੱਕ ਲਿਆ ਮੋਟਰਸਾਈਕਲ ਤੇ ਪਈ ਆ ਰਿਹਾ। ਮੈਂ ਕਿਹਾ ਕੋਈ ਨਹੀਂ ਬੀਬੀ, ਦਸ ਮਿੰਟ ਦੀ ਲੇਟ ਕੋਈ ਚੱਕਰ ਨਹੀਂ, ਚੱਲ ਜੂਗਾ ਕੰਮ ਹਨਾ। ਕਹਿੰਦੀ ਨਾ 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 ਨਾ, ਦਸਾਂ ਮਿੰਟਾਂ 'ਚ ਗਾਲਾਂ ਬਹੁਤ ਪੈਂਦੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਪੱਗ ਬੰਨ੍ਹੀ ਸੀ ਆਪਾਂ ਤੇ ਸਿੱਧਾ ਹੀ ਆਪਾਂ ਪਹੁੰਚ ਗਏ ਘਰ ਵਾਲੀ ਨੂੰ ਛੱਡ ਕੇ ਗੁਰੂ ਘਰੇ। ਟੇਕਿਆ ਮੱਥਾ, ਕੀਤੀ ਅਰਦਾਸ। ਅਰਦਾਸ ਕਰਨ ਤੋਂ ਬਾਅਦ ਸਾਡਾ ਅਗਲਾ ਕੰਮ ਜਿਹੜਾ ਹੁੰਦਾ ਆਪਣੇ ਦਫ਼ਤਰ ਪਹੁੰਚਣਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਦਫ਼ਤਰ ਤੇ ਦਫ਼ਤਰ 'ਚ ਬਾਬੇ ਆ ਗਏ। ਮੈਂ ਕਿਹਾ ਬਾਬਾ ਠੀਕ ਹੈ? ਕਹਿੰਦਾ ਬਿਲਕੁਲ ਠੀਕ ਹੈ। ਮੈਂ ਕਿਹਾ ਤੇਰਾ ਸ਼ਨੀ ਮੈਨੂੰ ਭਾਰੀ ਲੱਗਦਾ। ਉਹ ਕਹਿੰਦਾ ਕਾਕਾ ਮਜ਼ਾਕ ਬੜੀ ਕਰਦਾ। ਮੈਂ ਕਿਹਾ ਤੁਸੀਂ ਵੀ ਮਜ਼ਾਕ ਹੀ ਕੀਤਾ ਬਾਬਾ ਜੀ ਸਾਡੇ ਨਾਲ। ਲਓ ਜੀ ਪਹੁੰਚ ਗਏ ਆਪਾਂ ਗੁਰੂ ਤੇਗ ਬਹਾਦਰ ਗੇਟ, ਸਭ ਤੋਂ ਪੁਰਾਣਾ ਸ਼ਹਿਰ ਦਾ ਗੇਟ ਆ ਇਹ। ਇਹ ਗੇਟ ਪੈਂਤੀ ਸਾਲ ਤਾਂ ਮੇਰੀ ਚੌਂਤੀ ਸਾਲ ਉਮਰ ਹੋ ਗਈ, ਮੈਂ ਇੱਦਾਂ ਹੀ ਦੇਖਦਾ ਇਹਨੂੰ ਹੈ ਨਾ, ਬਹੁਤ ਪੁਰਾਣਾ ਗੇਟ ਹੈ। ਅਤੇ ਆਪਣਾ ਹੈਗਾ ਦਫ਼ਤਰ। ਜੇ ਕਿਸੇ ਨੂੰ ਆਈਸਕ੍ਰੀਮ ਜਾਂ ਕਿਸੇ ਨੂੰ ਟਿਕਟ ਚਾਹੀਦੀ ਆ ਏਅਰਲਾਈਨ ਦੀ, ਉਹ ਸਾਡੇ ਤੋਂ ਪ੍ਰਾਪਤ ਕਰ ਸਕਦੇ ਤੁਸੀਂ। ਅਤੇ ਉਸ ਤੋਂ ਬਾਅਦ ਆਪਾਂ ਟਾਈਮ ਨਾਲ ਹੀ ਆ ਗਏ ਘਰੇ। ਘਰੇ ਆ ਕੇ ਅਤੇ ਡੈਡੀ ਕਹਿੰਦਾ ਆ ਜਾ ਵੀ ਕਾਕਾ, ਪੱਠੇ ਚੱਕ ਕੇ ਲੈ ਕੇ ਜਾਣੇ ਪੈਣੇ ਆ। ਮੈਂ ਕਿਹਾ ਡੈਡੀ ਜੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਅਸੀਂ ਤੁਹਾਡੇ ਨਾਲ ਹੀ ਆ। ਆਪਾਂ ਦਸਾਂ ਮਿੰਟਾਂ 'ਚ ਤੁਹਾਡੇ ਕੋਲ ਪਹੁੰਚ ਗਏ। ਲੈ ਵੀ ਪੱਠੇ ਲੱਦ ਕੇ ਡੈਡੀ ਨੂੰ ਦਿੱਤੀ ਇੱਕ ਪੰਡ, ਇੱਕ ਪੰਡ ਮੈਂ ਲੱਦੀ ਆਪ। ਦੇਖੋ ਦੋ ਪੰਡਾਂ ਤਾਂ ਜ਼ਰੂਰੀ ਹੈ ਘਰ ਦੇ ਵਿੱਚ ਨਾ ਪੱਠਿਆਂ ਦੀਆਂ, ਤਾਂ ਸਰਦਾ ਜਾ ਕੇ ਪਸ਼ੂਆਂ ਦਾ। ਉਵੇਂ ਨਹੀਂ ਪਸ਼ੂ ਰੱਖ ਕੇ ਦੁੱਧ ਉਵੇਂ ਨਹੀਂ ਪੀ ਹੁੰਦੇ ਵੀਰ ਜੀ, ਕੰਮ ਕਰਨਾ ਪੈਂਦਾ, ਗੋਹਾ ਚੱਕਣਾ ਪੈਂਦਾ। ਅਤੇ ਨਾਲ ਹੀ ਸਾਡੇ ਘਰੇ ਆ ਗਿਆ ਕਾਰਡ ਇੱਕ। ਆਹ ਸਾਡੀ ਭੈਣ ਦਾ ਹੈਗਾ ਵਿਆਹ, ਨਜ਼ਾਰੇ ਲੈਣੇ ਆਪਾਂ ਸਤਾਰਾਂ ਅਠਾਰਾਂ ਤਰੀਕ ਨੂੰ। ਕਹਿੰਦੇ ਕਾਰਡ ਦੇ ਨਾਲ ਡੱਬਾ ਆਇਆ, ਡੱਬੇ ਦੇ ਵਿੱਚ ਦੇਖਦੇ ਆ ਮਿੱਤਰੋ ਕੀ ਆ। ਲੈ ਵੀ ਡੱਬਾ ਖੋਲ੍ਹਿਆ, ਓਏ ਹੋਏ ਹੋਏ ਚਮ ਚਮ, ਨਾਲੇ ਗਜਰੇਲਾ ਅਤੇ ਨਾਲੇ ਪਾਤੇ ਗੁਲਾਬ ਜਾਮਣਾ। ਮੈਂ ਕਿਹਾ ਕੀ ਖਾਈਏ, ਪਹਿਲਾਂ ਜਿਵੇਂ ਗੁਲਾਬ ਜਾਮਣ ਹੀ ਖਾਂਦੇ ਹਾਂ। ਲਓ ਵੀ ਗੁਲਾਬ ਜਾਮਣ ਖਾ ਕੇ ਅਤੇ ਆਪਾਂ ਫਿਰ ਮੈਂ ਕਿਹਾ ਲੈ ਵੀ ਰੋਟੀ ਖਾ ਲਈਏ। ਥੋੜ੍ਹੇ ਜਿਹੇ ਲਏ ਚੌਲ ਅਤੇ ਨਾਲੇ ਪਾਏ ਭੱਲੇ। ਹੋ ਗਈ ਬੱਲੇ ਬੱਲੇ। ਘਰ ਵਾਲੀ ਹੋ ਗਈ ਬਿਮਾਰ ਮਿੱਤਰੋ, ਰਾਤੀ ਫੇਰ ਚੜ੍ਹ ਗਿਆ ਇੱਕ ਸੌ ਦੋ ਬੁਖਾਰ ਮਿੱਤਰੋ। ਅਤੇ ਇੱਧਰ ਡਾਕਟਰ ਹੋਣੀ ਪਹੁੰਚ ਚੁੱਕੇ, ਕਹਿੰਦੇ ਦਵਾਈ ਦੇ ਦਿੱਤੀ ਆ ਇਹਨਾਂ ਨੂੰ, ਪੀਜ਼ਾ ਜਾਂ ਬਰਗਰ ਖਿਲਾਓ। ਉਹ ਮੈਂ ਕਿਹਾ ਸਾਲਾ ਤੂੰ ਬਹੁਤ ਜ਼ਿਆਦਾ ਬੋਲਣ ਲੱਗ ਪਿਆ, ਤੇਰੇ ਮਾਮੇ ਨੇ ਤੈਨੂੰ ਸਿਖਾਇਆ ਨਹੀਂ ਕੁਛ। ਉਹ ਕਹਿੰਦਾ ਮਾਮਾ ਇਹਨੇ ਠੀਕ ਹੋ ਜਾਣਾ ਤੇਰੀ ਘਰ ਵਾਲੀ ਨੇ, ਇਹਨੂੰ ਪੀਜ਼ੇ ਦੀ ਭੁੱਖ ਵਾ। ਉਹ ਮੈਂ ਕਿਹਾ ਬੱਲੇ ਤੇਰੇ, ਕੋਈ ਨਹੀਂ ਕੱਲ੍ਹ ਨੂੰ ਖਿਲਾਉਂਦੇ ਆ ਚੰਗਾ।